ਸੋਚਿਆ ਈ ਕਦੇ, ਓ ਸੋਚਿਆ ਈ ਕਦੇ, ਕੀਤਾ ਗੌਰ ਓਏ ਹਮੀਦਿਆ, ਸਾਡੇ ਨਾਲੋਂ ਚੰਗੇ ਨੇ ਜਨੌਰ ਓਏ ਹਮੀਦਿਆ, ਸਾਡੇ ਨਾਲੋਂ ਚੰਗੇ ਨੇ ਜਨੌਰ ਓਏ ਹਮੀਦਿਆ। ਓ ਮਾਰ ਕੇ ਉਡਾਰੀ, ਓ ਮਾਰ ਕੇ ਉਡਾਰੀ, ਲੰਘ ਜਾਂਦੇ ਚੱਕ ਲਾਲਾ ਓਏ। ਓ ਦੂਰ ਨਹੀਂ ਕੋਈ ਦਿੱਲੀ, ਨੇੜੇ ਨਾਲ ਈ ਅੰਬਾਲਾ ਓਏ। ਓ ਦੂਰ ਨਹੀਂ ਕੋਈ ਦਿੱਲੀ, ਨੇੜੇ ਨਾਲ ਈ ਅੰਬਾਲਾ ਓਏ। ਓ ਬਿਨਾਂ ਵੀਜ਼ਾ ਜਾਂਦੇ ਨੇ, ਓ ਬਿਨਾਂ ਵੀਜ਼ਾ ਜਾਂਦੇ ਨੇ ਲਾਹੌਰ ਓਏ ਹਮੀਦਿਆ, ਸਾਡੇ ਨਾਲੋਂ ਚੰਗੇ ਨੇ ਜਨੌਰ ਓਏ ਹਮੀਦਿਆ, ਸਾਡੇ ਨਾਲੋਂ ਚੰਗੇ ਨੇ ਜਨੌਰ ਓਏ ਹਮੀਦਿਆ।
ਵਾਹ ਜੀ ਵਾਹ ਪਿਆਰਿਓ, ਅੱਜ ਬੜੀ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ। ਸਾਡੇ ਪਰਮ ਪਿਆਰੇ ਮਿੱਤਰ ਵੀਰ ਗੁਰਦੇਵ ਸਿੰਘ ਜੀ ਤੋਹਫ਼ਾ ਦਾਸ ਰਿਆਣਾ ਮਿਲਾਪ ਹੋਇਆ ਔਰ ਇਸ ਵੇਲੇ ਆਪਾਂ ਬਿਲਕੁਲ ਬਾਰਡਰ ਦੇ ਉੱਪਰ ਖੜੇ ਸੀ ਤੇ ਵੀਰ ਜੀ ਹੋਣਾਂ ਨੇ ਅੰਦਰ ਦਾ ਦਰਦ ਪੇਸ਼ ਕੀਤਾ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਆਪ ਜੀ ਦੇ ਵੇਲੇ ਇਹ ਬਾਰਡਰ ਨਹੀਂ ਸੀ ਤੇ ਅਸੀਂ ਵੀ ਨੇੜੇ ਗਏ ਤੇ ਦਿਲ ਕਰੇ ਵੀ ਅੱਗੇ ਚਲੇ ਜਾਈਏ, ਪਰ ਆਪਾਂ ਜਾ ਨਹੀਂ ਸਕਦੇ। ਔਰ ਉੱਥੇ ਸਾਡੇ ਵੀਰ ਨੇ ਫਿਰ ਕੁਝ ਸ਼ੇਅਰ ਜਿਹੜਾ ਆਪ ਜੀ ਦੇ ਨਾਲ ਸਨਮੁਖ ਰੱਖਣ ਦਾ ਯਤਨ ਕੀਤਾ ਹੈ ਕਿ ਸਾਡੇ ਨਾਲੋਂ ਤਾਂ ਜਨੌਰ ਹੀ ਚੰਗੇ ਨੇ, ਜਿਹੜੇ ਬਾਬਾ ਨਾਨਕ ਜੀ ਤੇਰੇ ਜਨਮ ਸਥਾਨ ਦੇ ਦੀਦਾਰ ਕਰ ਲੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।